ਨਮਸਕਾਰ ਵੀਰ ਜੀ, ਸਾਰਾ ਵੀਰ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗਰਸਿੰਦਰ ਕਾ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਚਾਰ ਪੰਜ ਦੇ ਲਗਭਗ ਝੋਟੀਆਂ ਬਹੁਤ ਕੁਆਲਿਟੀ ਵਾਲੀਆਂ, ਪਰ ਵੀਡੀਓ ਮੇਰਾ ਵੀਰ ਪਹਿਲਾਂ ਕਹਿ ਦਿੰਦੇ ਜੀ ਕਿ ਐਂਡ ਤੱਕ ਵੇਖਣੀ ਆ, ਕਿਉਂਕਿ ਐਂਡ ਤੇ ਇੱਕ ਬਹੁਤ ਵਧੀਆ ਨਗੀਨਾ ਖੜਾ। ਬਾਕੀ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਬਸ ਠੀਕ ਠਾਕ ਜੀ, ਵਧੀਆ ਜੀ।
ਹੋਰ ਸੁਣਾਓ ਜੀ? ਹੈ ਨਾ ਜੀ।
ਬਾਕੀ Sandeep dairy farm ਵੇਖਣ ਵਾਲਿਆਂ ਨੂੰ ਸਾਰੇ ਮੇਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇੱਦਾਂ ਵਾ ਵੀ ਵੀਡੀਓ ਸੰਦੀਪ ਫੇਰ ਲੇਟ ਹੋ ਜਾਂਦੀ ਹੈ।
ਹਾਂਜੀ ਹਾਂਜੀ,
ਕੋਸ਼ਿਸ਼ ਕਰਦੇ ਆ ਵੀ ਗੈਪ ਨਾ ਪਏ ਹਫ਼ਤੇ ਕੁ ਦਾ ਵੀ, ਕਿਉਂਕਿ ਫੋਨ ਬੜੇ ਲੋਕ ਕਰਨ ਲੱਗ ਪੈਂਦੇ ਆ ਵੀ ਯਾਰ ਤੁਸੀਂ ਵੀਡੀਓ ਨਹੀਂ ਪਾਉਂਦੇ, ਵੀਡੀਓ ਨਹੀਂ ਬਣਾਉਂਦੇ।
ਬਿਲਕੁਲ ਜੀ। ਹੂੰ,
ਇਸ ਕਰਕੇ ਫਿਰ ਛੇਤੀ ਛੇਤੀ ਆਏ ਤਾਂ, ਪਰ ਫਿਰ ਕਈ ਵਾਰੀ ਨਹੀਂ ਗੱਲ ਬਣਦੀ, ਮਾਲ ਵਿਕ ਜਾਂਦਾ, ਤੁਸੀਂ ਆਉਂਦੇ ਹੋ, ਜਦ ਤੁਸੀਂ ਨਹੀਂ ਆਉਂਦੇ ਤਾਂ ਉਦੋਂ ਮਾਲ ਹੁੰਦਾ ਕੋਲ ਆ ਕੇ ਤੋਂ।
ਬਿਲਕੁਲ ਬਿਲਕੁਲ ਜੀ,
ਅੱਜ ਖੜੇ ਆ ਝੋਟੀਆਂ ਚਾਰ ਪੰਜ ਖੜੀਆਂ ਨੇ, ਤੇ ਬਾਕੀ ਟੋਪੋ ਟੋਪ ਹੀ ਹੈ ਜੀ। ਆਪਣੇ ਆਪਣੇ ਵੱਲੋਂ ਚੰਗਾ ਲੈ ਕੇ ਆਉਂਦੇ ਆ, ਮਾੜਾ ਨਹੀਂ ਲੈ ਕੇ ਆਉਂਦੇ।
ਬਿਲਕੁਲ ਬਿਲਕੁਲ ਮਾਣਾ ਜੀ।
ਕੋਸ਼ਿਸ਼ ਕਰਦੇ ਆ ਵੀ ਜਿੰਨਾ ਵੀ ਹੱਦ ਤੱਕ ਕੋਈ ਗਾਹਕ ਲੈ ਕੇ ਜਾਂਦਾ ਉਹਨੂੰ ਚੰਗਾ ਹੀ ਜਾਵੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਆਹ ਵੇਖੋ ਨਗੀਨਾ ਵਾ, ਇਹ M29 ਦੀ ਝੋਟੀ ਆ।
ਚਲੋ ਅੱਛਾ, ਮਿਹਨਤ ਦੀ।
ਹਾਂ, DNA ਕਰਾ ਲੇ ਕੋਈ ਇਹਦਾ।
ਹਾਂਜੀ, ਅੱਛਾ।
ਇਹ ਚੀਜ਼ ਆ, ਕੋਈ ਚੈੱਕ ਕਰ ਲੈ ਕਿਤੇ ਇੱਕ ਵਾਲ ਵੀ ਹੈ ਅਗਲੇ ਪਾਸੋਂ ਵੀ ਆ, ਉਹੀ ਮਤਲਬ ਸਾਰਾ ਸਿਸਟਮ ਜਿੰਨਾ ਕੋਲ ਲਈ।
ਹੂੰ, ਪਹਿਲਾ ਸੂਆ ਜੀ, ਦੋ ਦੰਦ।
ਸਿਰਫ ਦੋ ਦੰਦ ਆ ਬਾਈ। ਹਾਂ, ਆਹ ਵੇਖੋ
ਹਾਂ, ਦੋ ਦੰਦ, ਦੋ ਹੀ ਦੋ ਹੀ ਦੋ ਹੀ
ਦੋ ਦੰਦ ਆ ਜੀ। ਤੇ ਕੱਟੀ ਕੋਲੇ ਸਟਾਰਟਿੰਗ ਦੁੱਧ 11 ਲੀਟਰ।
ਹੁਣ।
ਹਾਂ, ਕੋਈ 10 ਮੰਨ ਕੇ ਆਪਾਂ ਕਿਸੇ ਨੂੰ ਦਿਆਂਗੇ, ਆਨਲਾਈਨ ਕੋਈ ਲੈ ਕੇ ਜਾਂਦਾ।
ਠੀਕ ਹੈ, ਠੀਕ, ਬਿਲਕੁਲ ਜੀ,
ਤੇ ਮੇਰਾ ਵੀ ਇਹ ਆ ਵੀ ਆਪਣਾ ਐਡਾ ਮਾਲ ਜਿਹੜਾ ਨਾ ਚੰਗਾ ਡੰਗਰ ਘੱਟ ਘੱਟ ਨਿਕਲਦਾ।
ਬਿਲਕੁਲ ਜੀ।
ਆਹ ਵੇਖੋ, ਆਓ ਜੀ, ਵੇਖੋ ਵੀ, ਵੇਖੋ ਹਾਈਟ ਵੇਖੋ, ਪੂਰੀ ਫੁੱਲ ਫੁੱਲ ਸਾਈਜ਼।
ਨਹੀਂ, ਬਹੁਤ ਬੜੀ ਝੋਟੀ ਬਾਈ ਜੀ, ਨਾਲੇ ਜੈਡ ਬਲੈਕ ਆ। ਹਾਂਜੀ ਹਾਂਜੀ, ਖੋਲੀਏ ਜੀ ਫਿਰ।
ਇਦਾਂ ਵਾ ਵੀ ਇਹਦੇ ਮਗਰ ਕੱਟਾ ਆ ਗਿਆ।
ਕੱਟੀ ਕੱਟਾ ਜੀ, ਕੱਟਾ ਮਗਰ ਆ ਗਿਆ।
ਇਹ ਵੀ ਬਾਈ ਇਸੇ ਬਰੀਡ 'ਚ ਹੀ ਆ, ਇਸੇ ਪਰਿਵਾਰ 'ਚ ਹੀ ਆ, M29 ਦੇ।
ਐ ਮੈਨੇ ਉਹ ਵੀ।
ਹਾਂ,
ਚਲੋ ਤੋਰੋ ਜੀ।
ਆਰਾਮ ਨਾਲ ਲੱਗ ਮਾਰ।
ਚੁਆਈ ਵਧੀਆ ਵਧੀਆ,
ਮੈਂ ਕਹਿੰਦਾ ਵੇਖੋ ਕੱਟੀ ਦੇ ਕਿਤੇ ਹੱਥ ਧਰਾਵਾ ਥੋੜੀ ਆ
ਚੰਗੀ ਝੋਟੀ ਹੈ ਜੀ।
ਬਾਈ। ਵੇਖੋ ਸਹੀ ਚੀਜ਼ਾਂ, ਨਗੀਨੇ
ਵਾਕਈ ਨਗੀਨੇ ਹੀ ਹੈ ਜੀ।
ਨਾਗ ਕੱਢ ਕੱਢ ਕੇ ਲਈ।
ਦੋਸਤੋ ਇਹ ਇਹੋ ਜਿਹੀ ਝੋਟੀ, ਦੋ ਦੰਦ ਝੋਟੀ ਆ ਤੇ ਕਿੱਡੀ ਹਾਈਟ ਤੇ ਬਿਲਕੁਲ ਇੱਕ ਰੰਗ ਹੈ ਨਾ ਜੀ।
ਹਾਂ, ਮੈਂ ਨਾ ਬਹੁਤ ਜ਼ਿਆਦਾ ਵੇਖੋ ਆ
ਹੂੰ,
ਹੈ ਕਿਤੇ ਕੋਈ ਵਾਲ ਵੀ ਇਹਦਾ ਵੀ ਚਿੱਟਾ। ਆ ਵੇਖੋ, ਆਂਹਦੇ ਹੁੰਦੇ ਨਾ ਵੀ ਪੂਛਾਂ ਮਰੋੜਦੇ ਆ, ਪੂਛਾਂ ਕਿਸੇ ਗੱਲ ਤੇ ਫਿਰ ਮਰੋੜੀ ਜਾਂਦੀ ਜੇ ਕੋਈ ਹੋਵੇ ਤੇ ਜੇ ਨਹੀਂ ਤੇ ਫੇਰ ਕਿੱਥੋਂ ਆ ਪਾ ਲਓ ਜੇਬ 'ਚ ਭਾਵੇਂ, ਹੈ ਕਿ ਨਹੀਂ?
ਹਾਂ, ਐ ਐ ਸਹੀ ਸਹੀ ਆ। ਫਿਰ ਨਹੀਂ ਮਰੋੜੇ ਜਾਂਦੇ। ਹਾਂ ਬਿਲਕੁਲ।
ਪੂਛਾਂ ਇਹ ਹੁਣ ਬਰੀਕੀ ਦਾ ਮਾਲ ਆ।
ਹਾਂਜੀ
ਇੱਦਾਂ ਵਾ ਵੀ ਕੱਟੀ ਤੇ ਹੈਗੀ ਆ 2,70,000 ਦੀ, ਠੀਕ ਆ ਨਾ?
ਹਾਂ ਹਾਂਜੀ,
ਤੇ ਆਪਾਂ ਇਹਦੇ ਵਿੱਚ 1.35 ਛੋਟ ਕਰ ਦਿੰਦੇ ਆ,
ਇੱਕ ਪੈਂਤੀ ਦੀ।
1.35 ਰਹਿ ਗਿਆ, ਜ਼ਿਆਦਾ ਹੋਏ ਨਾ ਕੰਮ ਹਨਾ।
ਇਹਦੀ ਹਾਂ ਨਾ ਛੋਟ ਹੀ ਕਰਾਂਗੇ ਇੱਕ ਵੀ।
ਨਹੀਂ, ਠੀਕ ਹੈ।
ਬਸ ਜਿਹੜੀ ਗੱਲ ਹਾਂ ਨਾ ਹੀ ਛੋਟ ਕਰਾਂਗੇ।
ਜੈ ਨਹੀਂ, ਜੈ ਜੀ ਵਧੀਆ ਹੁਣ। ਕਿੰਨੇ ਦਿਨ ਆ ਗਈ ਝੋਟੀ?
ਹੁਣ ਆਪਣਾ ਸਿਰਫ ਨਫਾ ਰੱਖ ਕੇ ਤੇ ਕੱਟੀ ਦੇ ਵੇਖਿਆ ਵਾ, ਕੱਟੀ ਵੇਖੋ ਕੀ ਚੀਜ਼ ਆ।
ਹਾਂ,
ਆ ਵੇਖ, ਹੈ ਕਿ ਨਹੀਂ ਗੱਲ?
ਨਹੀਂ ਨਹੀਂ, ਠੀਕ ਹੈ ਬਾਈ ਜੀ, ਰੇਟ ਰੇਟ ਵੀ ਜਾਇਜ਼ ਜੀ।
ਅੰਗ ਵੇਖੋ ਤੇ ਵੇਖੋ ਆ ਮੂੰਹ ਵੇਖੋ ਕਿੱਡਾ ਪਿਆਰਾ ਹੈ ਕਿ ਨਹੀਂ ਚੀਜ਼?
ਪਿਓਰ ਪਿਓਰ ਕੁਆਲਿਟੀ ਹੈ, ਬਿਲਕੁਲ। ਨਹੀਂ, ਬਹੁਤ ਸੋਹਣੀ ਝੋਟੀ ਹੈ ਜੀ। ਇਹ ਵੀ ਦੂਜਾ ਸੂਆ।
ਆਹ ਦੂਜਾ ਸੂਆ। ਇਹ ਬਾਈ ਸੂਈ ਪਰਸੋਂ।
ਹਾਂਜੀ।
ਇਹ ਝੋਟੀ ਥੱਲੇ ਬੋਲਾ ਤਾਂ ਹੈਗਾ 9-10 ਕਿਲੋ ਹੀ, ਪਰ ਇਦਾਂ ਵੀ ਹੁਣ ਖਾਲੀ ਹੋ ਗਈ ਹੈ ਇਹ ਝੋਟੀ ਤੇ ਆਹ ਝੋਟੀ ਹੁਣ ਖਾਲੀ ਕੀਤੀਆਂ ਨੇ ਤੇ ਉਹਦਾ ਕਰਕੇ ਆ ਬੁੱਝੀਆਂ ਥੋੜੀ ਜਿਹੀਆਂ।
ਹਾਂ। ਅੱਛਾ
ਇਹ ਦੰਦਾਂ 'ਚ ਅਜੇ ਚਾਰ ਜੇ, ਸੂਆ ਦੂਜਾ ਜੇ।
ਅੱਛਾ, ਠੀਕ ਆ।
ਆਹ ਵਿਖਾਓ ਜੀ ਇਧਰੋਂ,
ਲੈ ਸ਼ੰਭੂ ਦੇ
ਵੇਖੋ ਥਣ ਲੱਗਾ ਹੈ।
ਬਾਈ ਜੀ, ਕਿੰਨਾ ਕਰੂ ਦੁੱਧ ਤੁਹਾਨੂੰ?
ਦੁੱਧ ਬਾਈ ਇਹਨੇ ਪਹਿਲਾਂ ਨੇ 14 ਚਵਾਇਆ।
ਅੱਛਾ।
ਹਾਂ, ਪਰ ਇਹ ਹੁਣ ਬੁੱਝਿਆ ਮਾਲ ਜਿਹੜਾ 2-3 ਦਿਨ 4 ਦਿਨ ਲਾ ਕੇ ਚੱਲਦਾ ਹੈ ਨੀ।
ਹਾਂ, ਬਿਲਕੁਲ ਬਿਲਕੁਲ ਜੀ।
ਤੇ ਝੋਟੀ ਜਿਹੜੀ ਹੈ ਨਾ, ਇਹਦਾ ਸਰੀਰ ਬਹੁਤ ਸੋਹਣਾ ਪੋਲਾ ਪਾਲਾ ਸਰੀਰ ਹੈ, ਮਤਲਬ ਦੁੱਧ ਵਾਲੀ ਹੈ।
ਲਓ, ਦੁੱਧ ਵਾਲੀ ਮੈਂ ਚੰਗੀ ਚੰਗੀ ਸਮੀ ਹਨਾ ਭਾਜੀ, ਸੰਭਾਲ ਵੀ ਚੰਗੀ ਕੀਤੀ ਪਿੱਛੋਂ।
ਹਾਂ, ਬਾਕੀ ਦੰਦੀ ਵੀ ਚੌਗੀ, ਬਾਕੀ ਦੰਦੀ ਵੀ ਚੌਗੀ ਹੈ ਬਾਈ। ਹਾਂ,
ਤੋਰੋ ਤੋਰੋ ਜੀ।
ਸਾਂਭ ਕਰ ਕਰਕੇ ਵੀ ਬਾਈ ਮਾਲ ਦੇ ਪੈਸੇ ਬਣਦੇ ਆ ਲੋਕ, ਫਿਰ ਚੀਜ਼ਾਂ ਦੇ ਪੈਸੇ ਬਣਦੇ।
ਆ ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਚੀਜ਼ਾਂ ਦੇ ਪੈਸੇ ਬਣਦੇ ਜੀ।
ਹਾਂ, ਦੇਖੋ ਹੈ ਹਾਥੀ ਦਾ ਬੱਚਾ, ਪੂਰੇ ਜ਼ਿਲ੍ਹੇ 'ਚ ਝੋਟੀ ਨਹੀਂ ਇਹੋ ਜਿਹੀ ਮਿਲਣੀ।
ਹਾਥੀ ਬੱਚੇ।
ਸਾਡੇ ਹੋਰ ਵੀ ਭਾਈ ਭਰਾ ਲਿਆਉਂਦੇ ਆ।
ਹਾਂ, ਸਹੀ ਸਹੀ ਗੱਲ ਹੈ ਜੀ।
ਬਹੁਤ ਬੜੀ ਵੱਡੀ ਝੋਟੀ ਬਾਈ, ਪਤਾ ਨਹੀਂ 15 ਚ ਆ ਜਾਏ, 14 ਚ ਆ ਜਾਏ, ਜਿਹੜਾ ਚੋਣ ਲੱਗਾ ਨਾ ਬੜਾ ਹੀ ਅਲੋਕਾ ਹਾਂ, ਬਾਕੀ ਇਹਦੇ ਸਾਹਮਣੇ ਆ।
ਬਹੁਤ ਵੱਡੀ ਝੋਟੀ ਹੈ ਜੀ। ਹਾਂਜੀ, ਠੀਕ ਹੈ। ਕੱਟੀ ਦੀ
ਇਹਦੇ ਮਗਰ ਮੇਰੇ ਖਿਆਲ ਕੱਟਾ ਹੀ ਹੈ ਬਈ ਇਹਦੇ ਮਗਰ ਵੀ।
ਕੱਟੀ ਕੱਟਾ ਹੀ ਆ।
ਹਾਂ, ਕੱਟਾ ਹੀ ਹੈ।
ਹਾਂਜੀ, ਇਹ ਵੀ ਬਰਾਬਰ ਹੀ।
ਇਹ ਵੀ ਬਰਾਬਰ ਹੀ ਦੇ ਦਾਂਗੇ, ਬਰਾਬਰ ਹੀ ਦੇ ਦਾਂਗੇ। ਬਾਕੀ ਜੇ 14 ਕਿਲੋ ਜੇ ਚੋ ਕੇ ਵੀ ਲੈਣਾ ਹੋਇਆ ਨਾ, ਤੇ ਬੇਸ਼ੱਕ ਸਾਨੂੰ ਕੋਈ ਭੈਣ ਭਰਾ ਸਾਈ ਪਾ ਦੇ, ਉਹ ਫਿਰ ਉਸੇ ਤਰੀਕੇ ਦਾ ਮੁੱਲ ਹੋਏਗਾ, ਕਿਉਂਕਿ ਥੋੜਾ ਬਹੁਤਾ ਬਾਈ ਫਿਰ ਫਰਕ ਪੈਂਦਾ ਹੀ ਆ, ਕਿਉਂ ਆਪਾਂ ਸਾਹਮਣੇ ਆ ਤੇ ਖਰਚਾ ਕਰਨਾ ਤੇ ਫਿਰ ਜਾ ਕੇ ਫਰਕ ਪੈਣਾ।
ਹਾਂਜੀ, ਕੋਈ ਗੱਲ ਨਹੀਂ। ਬਿਲਕੁਲ ਬਿਲਕੁਲ ਬਾਈ, ਬਿਲਕੁਲ ਜੀ। ਇੱਕੋ ਜਿਹੇ ਮੁੱਲ ਨੇ।
ਹਾਂ, ਹੁਣ ਇੱਕੋ ਹੀ।
ਚਲੋ ਆ ਜਾਓ। ਹਾਂ ਜੀ।
ਹਾਂ, ਇਹ ਪਹਿਲਾ ਸੂਆ।
ਅੱਛਾ, ਪਹਿਲਾ ਸੂਆ।
ਹਾਂ, ਤੇ ਇਹ ਆਪਣਾ ਇਹ ਵੀ ਸੂਈ ਹੈ ਪਰਸੋਂ ਦੀ। ਆਹ ਵੇਖੋ ਬੱਚਾ ਇਹਦਾ, ਇਹ ਕੱਟੀ ਆ ਮਗਰ ਇਹਦੇ।
ਮੈਂ ਦੋ ਕੱਟੀਆਂ ਆ ਗਈਆਂ ਲੱਗਦਾ।
ਉਹਦੀ ਵੀ ਕੱਟੀ। ਹਾਂਜੀ, ਆਹ ਦੋ ਕੱਟੀਆਂ ਜਿਹੜੀਆਂ ਵੀ ਨਹੀਂ ਹੈ।
ਹੂੰ, ਤੇ ਬਾਈ ਜੀ।
ਤੇ ਇਹ ਆਪਣਾ ਝੋਟੀ ਕੋਲੇ ਬੌਲਾ 8 ਕਿਲੋ ਆ।
ਅੱਛਾ।
ਹਾਂ, ਤੇ ਮੈਂ ਦੱਸਣ ਨੂੰ ਮੇਰਾ ਵੀਰ ਭਾਵੇਂ ਕੋਈ ਤੁਹਾਨੂੰ ਕਹਿ ਦਈਏ ਵੀ ਕੱਲ ਦੀ ਸੂਈ 14 ਕਿਲੋ, ਉਹਦਾ ਤਾਂ ਕੋਈ ਫਾਇਦਾ ਨਹੀਂਗਾ, ਥੋੜਾ ਘਾਬਰਦੀ ਹੈ।
ਹਾਂ, ਨਹੀਂ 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 ਨਹੀਂ, ਫਿਰ ਉਹਦਾ ਫਾਇਦਾ ਨਹੀਂ ਜੀ। ਬਿਲਕੁਲ ਜੀ।
ਫੜ ਲਾ,
ਪਰ ਬਾਈ ਜੀ, ਝੋਟੀਆਂ ਜੀ ਆਲੂ ਕਾਲੀ ਕੱਢ ਕੇ ਲਿਆਂਦੀ ਆ।
ਵੱਡੀਆਂ ਵੱਡੀਆਂ।
ਹਾਂ।
ਬਾਕੀ ਇਹਦਾ ਮੁੱਲ ਵੀ ਬਹੁਤ ਜਾਇਜ਼ ਆ।
ਹਾਂਜੀ,
ਹਾਂ,
ਇਹ ਕਿੰਨਾ ਕਰੋ ਫਿਰ ਜੀ?
ਦੁੱਧ 11 ਕਿਲੋ ਦੇ ਵਿੱਚ ਆ ਜੂਗੀ ਆਰਾਮ ਨਾਲ, ਜੇ ਦੋਵੇਂ ਇੰਨਾ ਵੀ ਨਾ ਦਿੱਤਾ ਫਿਰ ਫਾਇਦਾ ਨਹੀਂ।
ਠੀਕ ਆ। ਆ ਫਿਰ ਕੀ ਫਾਇਦਾ ਜੀ? ਸਹੀ।
ਹਾਂ, 11 ਕਿਲੋ ਤਾਂ ਆਰਾਮ ਨਾਲ ਦੁੱਧ ਦੇ ਦੂਗੀ। ਉੱਦਾਂ ਵੈਸੇ ਘਰੋਂ ਨਹੀਂ ਬੱਧੀ, ਥੋੜਾ ਜਿਹਾ ਘਾਬਰਦੀ ਆ।
ਹੂੰ, ਵਾਹ। ਹਾਂਜੀ।
ਇਹਦਾ ਬਾਈ ਮੁੱਲ ਤੇ ਕਰਦੇ ਆਪਾਂ 1.5।
ਹਾਂਜੀ।
ਪਰ 1.5 ਨਹੀਂ, ਹਾਂ ਤੇ ਨਾ ਹੀ ਆ ਬਸ। ਜੇ ਕੋਈ ਕਵੇ ਨਾ ਹੁਣ ਐਡੀ ਝੋਟੀ ਬਾਹਰੋਂ ਮਿਲ ਜੂਗੀ, ਇੰਨੇ ਦੀ ਨਹੀਂ ਮਿਲਣੀ, 95,000 ਦੀ ਦੇਣੀ।
95,000 ਦੇਣੀ ਹੈ।
ਹਾਂ ਬਿਲਕੁਲ, ਹਾਂ ਯੈਸ ਨੋ ਵਾਲਾ ਕੰਮ।
ਚਲੋ ਬਿਲਕੁਲ।
ਤੇ ਆਹ ਝੋਟੀ ਸੂਈ ਹੈ, ਦੂਜਾ ਸੂਆ, ਤੇ ਕੱਲ ਸੂਈ ਬਾਈ ਸਵੇਰੇ।
ਹਾਂਜੀ। ਹਾਂ।
ਬੋਲਾ ਤੇ ਹੁਣ ਵੇਖੋ ਉਹੀ 8-9 ਕਿਲੋ ਹੀ ਕਹਿ ਸਕਦੇ ਆ ਆਪਾਂ, ਪਰ ਜਿਹੜੇ ਆ ਨਾ ਕੁਆਲਿਟੀ ਕੂਲਟੀ ਆ ਵੇਖੋ ਹਰ ਪਾਸੇ ਪੂਰੀ ਹੈ।
ਹਾਂਜੀ। ਬਹੁਤ ਮੈਂ ਚੰਗੀ ਨਾ ਜੀ।
ਹਾਂਜੀ, ਇਹ ਮਗਰ ਇਹਦੇ ਵੀ ਕੱਟੀ ਆ ਗਈ।
ਇਹਦੇ ਵੀ ਕੱਟੀ ਆ ਗਈ ਆ। ਲਓ ਜੀ, ਵੇਖੋ ਗਾਂ ਦੀ ਪੂਰੀ ਜ਼ਬਰਦਸਤ।
ਇਹ ਆ ਵੀ ਮੈਂ ਬਹੁਤ ਜ਼ਿਆਦਾ ਚੰਗੀ ਆ। ਪਹਿਲਾਂ ਨੇ 13 ਕਿਲੋ ਦੁੱਧ ਕੰਡੇ ਰਖਵਾ ਦਿੱਤਾ।
ਅੱਛਾ।
ਹਾਂ, ਤੇ ਇਹ ਵੀ ਗਰੰਟੀ ਹੈ ਇਹਦੀ ਵੀ 13 ਐਤਕੀ ਨਾ ਦੇਵੇ ਤੇ ਮੱਝ ਅਸੀਂ ਵਾਪਸ ਵੀ ਕਰਾਂਗੇ।
ਚਲੋ ਠੀਕ ਆ।
ਹਾਂ, ਮੱਝ ਵੀ ਬਦਲ ਕੇ ਦਿਆਂਗੇ, ਉਹ ਨਹੀਂ ਕੋਈ ਚੱਕਰ ਹੈਗਾ।
ਬਿਲਕੁਲ ਬਿਲਕੁਲ ਜੀ।
ਠੀਕ ਆ ਜੀ, ਕਿਉਂਕਿ ਆਪਣੇ ਜਿੱਥੇ ਜਾਂਦੇ ਆ ਨਾ ਉਹ ਆਪਣੇ ਭਰਾਵਾਂ ਕੋਲ, ਉਹਨਾਂ ਦੇ ਪਰਿਵਾਰ ਚੋਂ ਆਪਣੇ ਚੋਂ ਲਈ ਤੇ ਗਰੰਟੀ ਵਾਲਾ ਸੌਦਾ ਇਹਦਾ।
ਹਾਂਜੀ। ਠੀਕ ਆ, ਠੀਕ ਆ, ਠੀਕ। ਇਹ ਚੰਗੀ ਭਾਜੀ, ਮੈਂ ਰੰਗ ਬੜਾ ਬਹੁਤ ਚੰਗੀ।
ਹਾਂ, ਬਹੁਤ ਚੰਗੀ ਮੈਂ, ਛੋਟੀ ਕੋਟੀ ਦੀ
ਬਿਲਕੁਲ ਜੀ।
ਆ ਵੇਖੋ, ਵਲੈਤੀ ਗਾਂ ਹੈ, ਹੈ
ਵਾਕਈ ਗੱਲ ਸਹੀ ਹੈ ਜੀ।
ਵਲੈਤੀ ਗਾਂ ਵਾਲਾ ਸੌਦਾ। ਚੋਣ ਬੜਾ ਚੰਗਾ।
ਹਾਂਜੀ।
ਇਹਦਾ ਬਾਈ ਮੁੱਲ ਤੇ ਅਸੀਂ ਕਰਦੇ ਸੀ ਆਮ, ਚਲੋ ਵੀਡੀਓ ਵਾਲਾ ਮੁੱਲ ਹੀ ਆਪਾਂ ਕਰਨਾ, 1.5 ਦੀ ਦੇ ਦਾਂਗੇ, ਬਾਕੀ ਮਾਨਤਾਨ ਇਹ ਚੋਂ ਕਰ ਦਾਂਗੇ। ਠੀਕ ਹੈ ਜੀ।
ਚਲੋ ਠੀਕ, ਬਿਲਕੁਲ।
ਹਾਂ, ਜਿੰਨਾ ਵੀ ਹੋ ਸਕਿਆ ਚਲੋ ਮੌਕੇ ਦੇ ਉੱਤੇ ਵਾਧਾ ਘਾਟਾ ਕਰ ਲਾਂਗੇ।
ਨਹੀਂ ਨਹੀਂ, ਬਿਲਕੁਲ ਕਰ ਦੇ।
ਉਹਨਾਂ ਦੀਆਂ ਥੋੜਾ ਬਹੁਤਾ ਮਤਲਬ ਵੀ ਜੈਸ ਨੋ ਵਾਲੇ ਕੰਮ ਨੇ, ਇਹਦੇ ਚੋਂ ਕਰ ਦਾਂਗੇ ਮਾਨਤਾਨ। ਤੇ ਜੇ ਕਹੀਏ ਨਾ ਵੀ ਐਦਾਂ ਦਾ ਮਾਲ ਇੰਨੇ ਦੁੱਧ ਵਾਲਾ ਬਾਹਰੋਂ ਹੁਣ ਕਹੀਏ ਵੀ ਲੱਖ ਤੋਂ ਅੰਦਰ ਮਿਲੀ ਜਾਂਦਾ ਵਾ, 60 ਦੀ ਮਿਲੀ ਜਾਂਦੀ, ਉਹ ਗੱਲਾਂ ਗੱਪਾਂ ਹੀ ਨੇ।
ਨਹੀਂ, ਉਹ ਨਹੀਂ, ਗੱਪੀ।
ਉਹ ਤੇ ਫਿਰ ਉਹੀ ਹੈ। ਸਾਡੇ ਨਾ ਇੱਕ ਸੱਜਣ ਆ ਬੰਦੇ, ਮੇਰੇ ਕੋਲ ਨਾ ਝੋਟੀਆਂ ਲੈ ਕੇ ਜਾਂਦੇ ਆ,
ਹਾਂਜੀ। ਹਾਂ,
ਇਹਦੇ ਕੋਲ ਚਵਿੰਡਾ ਪਿੰਡ ਆ ਇੱਥੇ ਅੰਮ੍ਰਿਤਸਰ ਦੇ ਕੋਲ,
ਹੈਗਾ ਜੀ, ਹੈਗਾ ਉੱਥੋਂ ਨੰਗਲ ਕੋਲ।
ਕੱਥੂ ਨੰਗਲ ਦੇ ਕੋਲ। ਉੱਥੇ ਉਹਨਾਂ ਨੇ ਨਾ ਉਹ ਜਿਹੜੇ ਆਪਣਾ ਸੰਧੂ ਸਾਹਿਬ ਉਦੋਂ ਡਏ ਨਹੀਂ ਗੱਲ ਕਰਨ, ਉਹਨਾਂ ਬੰਦਿਆਂ ਨੇ ਉਹਨਾਂ ਨੂੰ ਉਡਾ ਲਿਆ ਇਦਾਂ ਹੀ, ਵੱਡੀਆਂ ਮੱਝਾਂ ਪਾ ਕੇ 15-15 18-18 ਕਿਲੋ ਦੁੱਧ ਕਹਿ ਕੇ ਤੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ 1.5 ਲੱਖ ਦੀ ਪਹੁੰਚ ਕਰ ਦਿਆਂਗੇ।
ਹਾਂਜੀ ਹਾਂਜੀ। ਹਾਂ, ਉੱਥੋਂ ਦੇ ਬੰਦੇ ਨੇ। ਹਾਂ
ਉਹ ਗਰੀਬਾਂ ਨੇ ਵਿਚਾਰਿਆਂ ਨੇ ਚੁੱਕ ਚੱਕ ਕੇ ਪੈਸੇ ਲਾਉਣੇ ਸੀ ਤੇ ਉਹਨਾਂ ਨੇ ਲੱਖ ਰੁਪਈਆ ਪਾ ਤਾ ਅਕਾਊਂਟ 'ਚ, ਉਹ ਲੱਖ ਹੀ ਡੁੱਬ ਗਿਆ।
ਹਾਂ। ਓਹੋ।
ਤੇ ਇਹ ਕਰਕੇ ਇਹ ਆ ਵੀ ਜਿਹੜਾ ਉਹੋ ਜਿਹਾ ਚੋਰ ਉਚੱਕਾ ਨਾ, ਉਹ ਤੇ 70 ਛੱਡਿਆ, ਉਹ ਤੇ 30,000 ਦੀ ਵੀ ਦੇ ਸਕਦਾ।
ਹਾਂਜੀ। ਠੀਕ ਹੈ, ਬਿਲਕੁਲ ਜੀ, ਬਿਲਕੁਲ।
ਤੇ ਜੇ ਅਸਲੀ ਆ ਵੀ ਉਹਨੇ ਤੇ ਫਸਾਣਾ ਆ, ਉਹਨੂੰ ਤੇ ਜੋ ਆ ਗਿਆ, ਉਹਨੂੰ 5,000 ਉਹ ਕਿਰਾਇਆ ਵੀ ਆ ਗਿਆ ਨਾ, ਉਹਨੂੰ ਉਹੀ ਬਹੁਤ ਆ।
ਉਹਨਾਂ ਗਾਹਕ ਫਸਾਣਾ ਜੀ, ਫਸਾਣਾ ਉਹਨੇ ਬਿਲਕੁਲ। ਉਹਨੇ 10 ਤਾਂ ਵੀ, ਹਾਂ, ਉਹੀ ਬਹੁਤ ਆ।
ਤੇ ਬਾਕੀ ਸਾਡਾ ਇਹ ਆ, ਸਾਡੇ ਕੋਲ ਤੇ ਆਪਣਾ ਇਸ ਤਰ੍ਹਾਂ ਵਾ, ਜਿਹੜਾ ਮਰਜ਼ੀ ਇੱਥੇ ਭੈਣ ਭਰਾ ਆਵੇ, ਆਪਣੀ ਤਸੱਲੀ ਕਰੇ, ਤਸੱਲੀ ਕਰਕੇ ਮਾਲ ਲੈ ਕੇ ਜਾਵੇ।
ਹਾਂਜੀ। ਬਿਲਕੁਲ ਜੀ, ਬਿਲਕੁਲ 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 ਜੀ।
ਠੀਕ ਹੈ ਜੀ। ਤੇ ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਤੇ ਨਜ਼ਦੀਕ ਮਿਰਜੇ ਦੀਆਂ ਕਾਦੀਆਂ।
ਠੀਕ ਹੈ।
ਤੇ ਫੋਨ ਨੰਬਰ ਸਕਰੀਨ ਤੇ ਚੱਲਣ ਡਿਆ ਤੇ ਨਾਂ ਗੁਰਸ਼ਿੰਦਰ ਸਿੰਘ ਹੈ ਜੀ। ਤੇ ਜਦੋਂ ਮਰਜ਼ੀ ਆਓ, ਆਪਣੀ ਤਸੱਲੀ ਕਰੋ, ਦੋ ਟਾਈਮ ਤਿੰਨ ਟਾਈਮ ਚੋ ਕੇ ਫਿਰ ਲੈ ਕੇ ਜਾਓ। ਫਿਰ ਜੇ ਕੋਈ ਫਰਕ ਨਿਕਲਦਾ ਤੇ ਫਿਰ ਉਹ ਲਈ ਜ਼ਿੰਮੇਵਾਰ।
ਬਿਲਕੁਲ ਬਿਲਕੁਲ।
ਚੰਗਾ ਜੀ, ਸਤਿ ਸ਼੍ਰੀ ਅਕਾਲ।